ਪੱਤਰਕਾਰ ਹਰਪ੍ਰੀਤ ਕੌਰ ਘੱਗਾ ਪੱਜ ਖੜ੍ਹਿਆ ਘੱਗੇ ਦੇ ਵਿੱਚ, ਜਿੱਥੇ ਕਿ ਐਮਰਾਲਡ ਇੰਸਟੀਚਿਊਟ ਆਫ ਇਮੀਗ੍ਰੇਸ਼ਨ ਜੋ ਇੱਥੇ ਆਫਿਸ ਖੁੱਲਿਆ ਏ। ਬੱਚਿਆਂ ਲਈ ਫੈਸਿਲਿਟੀ ਮਿਲੀ ਹੈ ਇੱਥੇ ਬੱਚਿਆਂ ਨੂੰ, ਜੋ ਕਿ ਅਮੈਰੀਕਾ ਤੇ ਕੈਨੇਡਾ ਦਾ ਸਟੱਡੀ ਵੀਜ਼ਾ ਇੱਥੇ ਲਗਵਾ ਸਕਦੇ ਨੇ ਬੱਚੇ। ਇੱਥੇ ਪੇ- ਬੱਚਿਆਂ ਨੂੰ ਪੀਟੀਈ ਤੇ ਆਈਲੈਟਸ ਵੀ ਕਰਾਈ ਜਾਂਦੀ ਹੈ। ਇੱਥੇ ਬੱਚਿਆਂ ਨੂੰ ਪੀਟੀਈ ਤੇ ਆਈਲੈਟਸ ਵੀ ਕਰਾਈ ਜਾਂਦੀ ਹੈ ਤੇ ਬੱਚਿਆਂ ਨੂੰ ਪੂਰੀ ਪ੍ਰੋਪਰ ਤਰੀਕੇ ਨਾਲ ਸਟੱਡੀ ਕਰਵਾਈ ਜਾਂਦੀ ਹੈ ਤੇ ਪੱਕੇ ਤੌਰ ਤੇ ਇੱਥੇ ਕੰਮ ਕੀਤਾ ਜਾਂਦਾ ਹੈ। ਜੋ ਇੱਥੇ ਦੇ ਮੇਨ ਜੋ ਹੈੱਡ ਨੇ ਆਫਿਸ ਦੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਕਿ ਇੱਥੇ ਬੱਚਿਆਂ ਨੂੰ ਕੀ ਕੀ ਫੈਸਿਲਿਟੀ ਜੋ ਹੈ ਲੋਕ ਅ, ਬੱਚਿਆਂ ਨੂੰ ਦੇ ਰਹੇ ਨੇ।
ਅ, ਹਾਂਜੀ, ਮੇਰਾ ਨਾਮ ਰਮਨੀਤ ਸੇਖੋਂ ਹੈਗਾ ਔਰ ਅਸੀਂ ਐਮਰਾਲਡ ਇੰਸਟੀਚਿਊਟ ਐਂਡ ਇਮੀਗ੍ਰੇਸ਼ਨ ਦੇ ਵਿੱਚ ਅਸੀਂ ਇੱਥੇ ਇਸ ਟਾਈਮ ਬੈਠੇ ਹਾਂ।
ਠੀਕ ਹੈ ਸਰ, ਤੁਸੀਂ ਕਿਹੜੀ ਕਿਹੜੀ ਕੰਟਰੀ ਦੀ ਸਰਵਿਸ ਦੇ ਰਹੇ ਹੋ?
ਅਸੀਂ ਅਮਰੀਕਾ ਔਰ ਕੈਨੇਡਾ ਦੋ ਕੰਟਰੀਜ਼ ਦੇ ਵਿੱਚ ਅਸੀਂ ਸਰਵਿਸ ਦੇ ਰਹੇ ਹਾਂ ਇਸ ਟਾਈਮ। ਇਨ ਫਿਊਚਰ ਅਸੀਂ ਹੋਰ ਕੰਟਰੀਜ਼ ਲਈ ਵੀ ਆਪਣੀ ਸਰਵਿਸਿਜ਼ ਓਪਨ ਕਰਾਂਗੇ। ਹਾਂਜੀ।
ਤੇ ਸਰ, ਕਿੰਨਾ ਕੁ ਖਰਚਾ ਆ ਜਾਂਦਾ ਜਿਵੇਂ ਅਮਰੀਕਾ ਦਾ ਵੀ ਵੀਜ਼ਾ ਲਗਾਉਣ ਲਈ?
ਅਮਰੀਕਾ ਦਾ ਡਿਫਰੈਂਟ ਟਾਈਪਸ ਆਫ ਵੀਜ਼ਾਸ ਹੁੰਦੇ ਆ, ਕਈ ਤਰ੍ਹਾਂ ਦੇ ਵੀਜ਼ਾਸ ਹੈਗੇ ਆ, ਜਿਸ ਤਰ੍ਹਾਂ ਐਫ ਵਨ ਸਟੱਡੀ ਵੀਜ਼ਾ ਹੁੰਦਾ ਹੈ ਔਰ ਬੀ ਵਨ ਵਿਜ਼ਟਰ ਵੀਜ਼ਾ ਹੁੰਦਾ ਹੈ। ਸਟੱਡੀ ਵੀਜ਼ਾ ਦੇ ਵਿੱਚ ਅੱਜ ਕੱਲ੍ਹ ਦੇਖੋ ਅ, ਅਮਰੀਕਾ ਦਾ ਸਿਰਫ ਚੌਦਾਂ ਤੋਂ ਪੰਦਰਾਂ ਲੱਖ ਦੇ ਵਿੱਚ ਅ, ਇੱਕ ਬੱਚਾ ਉੱਥੇ ਅਮਰੀਕਾ ਦੇ ਵਿੱਚ ਚਲਾ ਜਾਂਦਾ ਹੈ। ਓਨਲੀ ਚੌਦਾਂ ਤੋਂ ਪੰਦਰਾਂ ਲੱਖ ਖਰਚਾ ਟੋਟਲ ਆਉਂਦਾ ਹੈ ਉਹਨਾਂ ਦਾ ਵਿਦ ਟਿਕਟ। ਹਾਂਜੀ।
ਠੀਕ ਹੈ, ਤੇ ਕੈਨੇਡਾ ਦਾ ਕਿੰਨਾ ਕੁ ਜਾਂਦਾ ਹੈ?
ਕੈਨੇਡਾ ਦਾ ਕੈਨੇਡਾ ਦਾ ਦੇਖੋ, ਪਹਿਲਾਂ ਜੀ ਆਈ ਸੀ ਦੀ ਫੀਸ ਸੀ ਜੋ ਕਿ ਬਹੁਤ ਘੱਟ ਸੀ, ਛੇ ਲੱਖ ਸੀ ਜਿਹੜੀ, ਬਟ ਉੱਧਰ ਦੀ ਗੌਰਮੈਂਟ ਨੇ ਉਹ ਵਧਾਉਣ ਕਰਕੇ ਕੈਨੇਡਾ ਦਾ ਤਕਰੀਬਨ ਉਣੱਤੀ ਕੁ ਲੱਖ ਰੁਪਇਆ ਲੱਗ ਜਾਂਦਾ ਹੈ ਪੇਰੈਂਟਸ।
ਠੀਕ ਹੈ ਸਰ, ਤੇ ਹੁਣ ਜਿਵੇਂ ਕਾਲਜ ਫੀਸ ਹੋ ਗਈ, ਤੇ ਬੱਚਿਆਂ ਦਾ ਕਾਫੀ ਕੁਐਸਚਨ ਹੈ ਵੀ ਕਾਲਜਾਂ ਦੀ ਫੀਸ ਕੀ ਅਲੱਗ-ਅਲੱਗ ਹੁੰਦੀ ਹੈ ਜਿਵੇਂ ਰਿਕਾਰਡਿੰਗ ਬੱਚਿਆਂ ਦੇ?
ਹਾਂਜੀ। ਹਾਂਜੀ, ਸਾਰੇ ਕਾਲਜਿਸ ਔਰ ਕੋਰਸਿਸ ਦੀ ਅਲੱਗ-ਅਲੱਗ ਫੀਸ ਹੋਏਗੀ। ਕਿਸੇ ਕਾਲਜ ਦੀ ਥੋੜ੍ਹੀ ਜ਼ਿਆਦਾ ਹੁੰਦੀ ਹੈ, ਕਿਸੇ ਦੀ ਘੱਟ ਹੁੰਦੀ ਹੈ। ਔਰ ਇਹਦੇ 'ਚ ਇਹ ਵੀ ਹੈ ਕਿ ਆਫਰ ਲੈਟਰ ਜਿਹੜਾ ਅਸੀਂ ਅਪਲਾਈ ਕਰਦੇ ਹਾਂ, ਮੋਸਟਲੀ ਕਈ ਕਾਲਜਿਸ ਦੇ ਵਿੱਚ ਉਹ ਬਿਲਕੁਲ ਹੀ ਫਰੀ ਹੁੰਦਾ ਹੈ। ਅਸੀਂ ਉਹ ਕਾਲਜ ਆਪਟ ਕਰ ਸਕਦੇ ਹਾਂ ਜਿਹਦੇ ਦੇ ਵਿੱਚ ਕੋਈ ਗੌਰਮੈਂਟ ਕਾਲਜਿਸ ਵੀ ਹੁੰਦੇ ਆ, ਉਹ ਕੈਨੇਡਾ ਦੇ ਗੌਰਮੈਂਟ ਕਾਲਜਿਸ।
ਠੀਕ ਹੈ ਸਰ, ਜਿਵੇਂ ਤੁਸੀਂ ਹੁਣ ਬੱਚਿਆਂ ਨੂੰ ਵੀ ਪ੍ਰੋਪਰ ਤਰੀਕੇ ਨਾਲ ਪੂਰਾ ਕੰਮ ਉਹਨਾਂ ਨੂੰ ਕੰਪਲੀਟ ਕਰਕੇ ਦਿੰਦੇ ਹੋ?
ਹਾਂਜੀ ਹਾਂਜੀ।
ਤੁਹਾਡੇ ਕੋਲ ਅਲੱਗ ਲਾਇਸੈਂਸ ਵਗੈਰਾ ਸਭ ਕੁਝ, ਅਥਾਰਟੀ ਸਭ ਕੁਝ ਹੈ?
ਹਾਂਜੀ ਹਾਂਜੀ ਸਾਡੀ ਇਹ company Emerald Institute and Immigration ਇੱਕ ਪੰਜਾਬ ਗੌਰਮੈਂਟ ਥਰੂ ਲਾਇਸੈਂਸਡ ਕੰਪਨੀ ਹੈ, ਜਿਹਦੇ ਕਿ ਆਇਲਸ ਔਰ ਪੀਟੀਈ ਵੀ ਅਸੀਂ ਕਰਾ ਸਕਦੇ ਹਾਂ, ਉਹ ਅਲੱਗ ਲਾਇਸੈਂਸ ਹੈ, ਔਰ ਇਮੀਗ੍ਰੇਸ਼ਨ ਦੀ ਸਰਵਿਸਿਜ਼ ਦੇ ਲਈ ਸਾਡੇ ਕੋਲ ਅਲੱਗ ਲਾਇਸੈਂਸ ਹੈ।
ਠੀਕ ਹੈ ਸਰ, ਜਿਵੇਂ ਹੁਣ ਬੱਚਿਆਂ ਨਾਲ ਮੰਨ ਲਓ ਕਿਸੇ ਦਾ ਵੀਜ਼ਾ ਵਗੈਰਾ ਲੱਗਦਾ ਹੈ ਤੇ ਕੀ ਉਹਨਾਂ ਦਾ ਤੁਸੀਂ ਜੋ ਵੀ ਖਰਚਾ ਤੁਹਾਡਾ ਹੁੰਦਾ ਹੈ ਕਿ ਉਹਨਾਂ ਦੀ ਪੂਰਾ ਕੰਮ ਹੋਣ ਤੋਂ ਬਾਅਦ ਹੀ ਤੁਸੀਂ ਆਪਣਾ ਵੀ ਅ, ਖਰਚਾ ਪਾਣੀ ਜੋ ਵੀ ਪੇਮੈਂਟ?
ਹਾਂਜੀ। ਹਾਂਜੀ, ਅਸੀਂ ਇੱਕ ਉਹਨਾਂ ਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ, ਸਟੈਪ ਬਾਏ ਸਟੈਪ ਅਸੀਂ ਜਿਹੜਾ ਖਰਚਾ ਉਹਨਾਂ ਨੂੰ, ਬੱਚੇ ਨੂੰ ਔਰ ਉਹਦੇ ਪੇਰੈਂਟਸ ਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ। ਔਰ ਜਦੋਂ ਵੀਜ਼ਾ ਲੱਗ ਜਾਂਦਾ ਹੈ ਉਹਨਾਂ ਦਾ, ਆਫਟਰ ਉਹਨਾਂ ਦੀ ਪੂਰੀ ਸੰਤੁਸ਼ਟੀ ਦੇ ਬਾਅਦ, ਉਹਨਾਂ ਦੀ ਖੁਸ਼ੀ ਦੇ ਨਾਲ ਹੀ ਅਸੀਂ ਆਪਣੀ ਸਰਵਿਸ ਚਾਰਜ ਕਰਦੇ ਹਾਂ, ਸਰਵਿਸ ਚਾਰਜ ਲੈ ਲੈਂਦੇ
ਠੀਕ ਹੈ। ਤੇ ਤੁਸੀਂ ਹੁਣ ਕੀ ਮਤਲਬ ਮੈਸੇਜ ਦੇਣਾ ਚਾਹੋਗੇ ਕੁਝ ਵੀ ਜਿਹਦੇ ਨਾਲ ਲੋਕ ਜੁੜਨ ਜਾਂ ਕਿਵੇਂ ਬੱਚਿਆਂ?
ਹਾਂ। ਦੇਖੋ ਜੀ, ਅਸੀਂ ਹੁਣ ਇਹ ਜਿਹੜਾ ਹੈ ਆਪਣਾ office Emerald Institute and Immigration ਘੱਗੇ ਕਸਬੇ ਦੇ ਵਿੱਚ ਖੋਲ੍ਹਿਆ ਹੈ, ਜੋ ਕਿ ਨੇੜੇ ਦੇ ਲੋਕਾਂ ਨੂੰ ਬੜਾ ਹੀ ਇਸ ਚੀਜ਼ ਦਾ ਫਾਇਦਾ ਹੋਣਾ ਹੈ। ਜੋ ਲੋਕ ਪਹਿਲਾਂ ਚੰਡੀਗੜ੍ਹ ਜਾਂਦੇ ਸੀ, ਉਹਨਾਂ ਦਾ ਕੰਮ ਹੁਣ ਉਰੇ ਹੋ ਜਾਣਾ ਸਾਰਾ ਫਾਈਲਿੰਗ ਦਾ, ਕਿਉਂਕਿ ਮੈਂ ਖੁਦ ਚੰਡੀਗੜ੍ਹ ਹੀ ਸਰਵਿਸ ਦਿੰਦਾ ਰਿਹਾ, ਡਿਫਰੈਂਟ ਡਿਫਰੈਂਟ ਕੰਪਨੀਜ਼ ਦੇ ਵਿੱਚ ਮੈਂ ਖੁਦ ਕੰਮ ਕੀਤਾ। ਅਤੇ ਹੁਣ ਪਰ ਇੱਥੇ ਘੱਗੇ ਦੇ ਨਜ਼ਦੀਕ ਹੀ ਲੋਕਾਂ ਦੇ ਲਈ ਮੈਂ ਉਰੇ ਆਪਣੀ ਸਰਵਿਸਿਜ਼ ਦੇਵਾਂ।
ਸਰ, ਤੁਸੀਂ ਇੱਥੇ ਫਾਈਲ
ਹਾਂਜੀ, ਅਸੀਂ ਉਰੋਂ ਹੀ ਫਾਈਲਿੰਗ, ਬੱਚਿਆਂ ਦੀ ਫਾਈਲਿੰਗ ਅਸੀਂ ਉਰੇ ਹੀ ਬੱਚਿਆਂ ਨੂੰ ਆਪਣੀ।
ਜਿਵੇਂ ਪਹਿਲਾਂ ਲੋਕਾਂ ਨੂੰ ਚੰਡੀਗੜ੍ਹ ਜਾਣਾ ਪੈਂਦਾ ਸੀ ਬੱਚਿਆਂ ਨੂੰ।
ਨਹੀਂ, ਉਹ ਹੁਣ ਉਰੇ ਹੀ ਮਿਲ ਜਾਣਾ ਹੈ, ਉਹਨਾਂ ਦੀ ਸਟੇਟਸ ਰਿਪੋਰਟ ਉਰੇ ਹੀ ਮਿਲ ਜਾਇਆ ਕਰਨੀ ਹੈ ਬੱਚਿਆਂ ਦੀ, ਪ੍ਰੋਪਰ ਵੀਜ਼ਾ ਫਾਈਲਿੰਗ ਉਰੇ ਹੀ ਹੋਣੀ ਹੈ। ਉਹ ਇਹੀ ਖੁਸ਼ੀ ਦੀ ਗੱਲ ਹੈ ਇਲਾਕੇ ਦੇ ਲਈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਇਹ ਬਹੁਤ ਵੱਡੀ ਸਹੂਲਤ ਹੈ ਜਿਹੜੀ ਕਿ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਹੀ ਮਿਲ ਗਈ। ਬਿਲਕੁਲ ਹੀ ਜੈਨੂਅਨ ਪ੍ਰੋਸੈਸ ਦੇ ਵਿੱਚ ਅਸੀਂ ਵੀਜ਼ਾ ਲਗਾਉਂਦੇ ਹਾਂ, ਉਹਦੇ 'ਚ ਕੋਈ ਐਕਸਟਰਾ ਮਨੀ ਜਾਂ ਫਿਰ ਕੁਝ ਵੀ ਅਸੀਂ ਡਿਮਾਂਡ ਨਹੀਂ ਕਰਦੇ।
ਹਾਂਜੀ।
ਔਰ ਜੋ ਸਟੇਟਸ ਹੈ ਵੀਜ਼ਾ ਦਾ, ਉਹ ਡੇਲੀ ਪਰ ਡੇਲੀ ਜਿਵੇਂ ਜਿਵੇਂ ਹੀ ਸਾਡੇ ਕੋਲ ਫਾਈਲਿੰਗ ਹੁੰਦੀ ਜਾਏਗੀ, ਉਵੇਂ ਉਵੇਂ ਅਸੀਂ ਪ੍ਰੋਪਰਲੀ ਵਿਦ ਟਰਾਂਸਪੇਰੈਂਸੀ ਅਸੀਂ ਦੇਵਾਂਗੇ ਆਪਣੇ ਇਲਾਕਾ ਨਿਵਾਸੀਆਂ ਨੂੰ।
ਇਹ ਇੰਸਟੀਚਿਊਟ ਮੇਨ ਘੱਗਾ ਰੋਡ ਥਾਣੇ ਦੇ ਸਾਹਮਣੇ ਖੋਲ੍ਹਿਆ ਗਿਆ ਹੈ। ਇੱਥੇ ਬੱਚਿਆਂ ਨੂੰ ਅੱਜ ਪੂਰੀ ਫੈਸਿਲਿਟੀ ਪ੍ਰੋਪਰ ਤਰੀਕੇ ਨਾਲ ਮਿਲੇਗੀ ਅਤੇ ਪੂਰੀ ਇਹ ਅਮੈਰੀਕਾ ਅਤੇ ਕਨੇਡਾ ਦੋਨੋਂ ਹੀ ਕੰਟਰੀਆਂ ਦੀ ਪ੍ਰੋਪਰ ਤਰੀਕੇ ਨਾਲ ਇਹ ਜਾਣਕਾਰੀ ਇੱਥੇ ਬੱਚਿਆਂ ਨੂੰ ਦੇਣਗੇ।
ਉਸ ਤੋਂ ਬਾਅਦ ਹੁੰਦਾ ਆਪਣਾ ਸਰਵਿਸ ਫੀਸ, ਉਸ ਤੋਂ ਬਾਅਦ ਹੁੰਦਾ ਆਪਣਾ ਅਪੁਆਇੰਟਮੈਂਟ। ਦੋ ਹੁੰਦੀਆਂ ਨੇ, ਟੂ ਡੇਜ਼, ਦੋ ਦਿਨਾਂ ਲਈ। First day biometrics, second day interview.